ਤੇ punjab ਦੇ ਵਿੱਚ ਜੋ ਹਾਲਾਤ ਬਣੇ, ਉਹ ਇਸ ਲਈ ਵਿਗੜੇ ਕਿਉਂਕਿ ਹਿਮਾਚਲ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ। ਹਿਮਾਚਲ ਦੇ ਵਿੱਚ ਲਗਾਤਾਰ ਪੈ ਰਿਹਾ ਮੀਂਹ punjab ਦੇ ਲਈ ਮੁਸੀਬਤ ਬਣਿਆ ਹੋਇਆ ਹੈ। ਮੀਂਹ ਦੇ ਕਾਰਨ Pong Dam ਤੇ ਚੱਕੀ ਦਰਿਆ ਮੁੜ ਤੋਂ ਉਫਾਨ ਤੇ ਨੇ। ਮੁਕੇਰੀਆ ਦੇ 6 ਪਿੰਡ ਪਾਣੀ ਦੀ ਚਪੇਟ ਵਿੱਚ ਨੇ। ਪਿੰਡ ਹਲੇੜ, ਜਨਾਰਦਨ, ਕੋਲੀਆਂ, ਮਹਿਤਾਬਪੁਰ, ਮੋਤਲਾ ਤੇ ਕਲੋਤਾ ਪਾਣੀ ਦੀ ਮਾਰ ਹੇਠ ਨੇ। ਇਹ ਸਾਰੇ ਪਿੰਡਾਂ ਦੇ ਵਿੱਚ ਪਾਣੀ ਆਉਣ ਦੇ ਕਾਰਨ ਲੋਕ ਪਰੇਸ਼ਾਨ ਨੇ। ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਬਰਬਾਦ ਹੋ ਚੁੱਕੀ ਹੈ। ਸੋ Pong Dam ਤੇ ਚੱਕੀ ਦਰਿਆ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੈ। Pong Dam ਤੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ। ਚੱਕੀ ਦਰਿਆ ਲਗਾਤਾਰ ਉਫਾਨ ਤੇ ਹੈ। ਸਾਰਾ ਪਾਣੀ ਬਿਆਸ ਦਰਿਆ ਦੇ ਵਿੱਚ ਆ ਕੇ ਮਿਲ ਰਿਹਾ ਹੈ। ਇਸ ਲਈ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਲੈਵਲ ਵੀ ਵਧਿਆ ਹੋਇਆ ਹੈ ਤੇ ਹਿਮਾਚਲ 'ਚ ਮੀਂਹ ਪੈਣ ਦੇ ਕਾਰਨ punjab 'ਚ ਹਾਲਤ ਚਿੰਤਾਜਨਕ ਹੈ।
ਹਿਮਾਚਲ ਅਤੇ punjab ਦੇ ਵਿੱਚ ਹੋ ਰਹੀ ਲਗਾਤਾਰ ਬਰਸਾਤ ਨੇ ਜਿੱਥੇ punjab ਦਾ ਮਾਹੌਲ ਵਿਗਾੜ ਕੇ ਰੱਖ ਦਿੱਤਾ, ਜੇਕਰ ਗੱਲ ਕਰੀਏ ਤੇ ਇਸ ਵੇਲੇ punjab ਦੇ 7 ਜ਼ਿਲ੍ਹੇ ਅਫੈਕਟਡ ਦੱਸੇ ਜਾ ਰਹੇ ਨੇ, ਕਿਉਂਕਿ ਜ਼ਿਲ੍ਹਾ ਹੁਸ਼ਿਆਰਪੁਰ ਜਿਹੜਾ ਹੈਗਾ ਇਹਦੇ ਹਲਕੇ ਜਿਹੜੇ ਹੈਗੇ ਨੇ, ਹਲਕਾ ਮੁਕੇਰੀਆਂ, ਹਲਕਾ ਟਾਂਡਾ ਉੜਮੁੜ ਤੇ ਇਸ ਦੇ ਨਾਲ ਲੱਗਦੇ ਅੱਗੇ ਕਪੂਰਥਲਾ, ਸੁਲਤਾਨਪੁਰ ਲੋਧੀ, ਤਰਨਤਾਰਨ, ਫਿਰੋਜ਼ਪੁਰ ਤੇ ਹੋਰ ਬਹੁਤ ਸਾਰੇ ਇਲਾਕੇ ਜਿਹੜੇ ਹੈਗੇ ਨੇ ਇਸ ਵੇਲੇ ਪਾਣੀ ਦੀ ਲਪੇਟ ਵਿੱਚ ਆ ਚੁੱਕੇ। ਜੇਕਰ ਗੱਲ ਕਰੀਏ ਤਾਂ ਅੱਜ ਅਸੀਂ ਖੜੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ ਮੁਕੇਰੀਆਂ ਅਧੀਨ ਪੈਂਦੇ ਜਿਹੜਾ ਹਲੇੜ ਹੈ ਪਿੰਡ, ਉਸ ਪਿੰਡ ਦੀ ਬਿਲਕੁਲ ਤੁਸੀਂ ਬੰਨ੍ਹ ਦੇ ਉੱਤੇ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂ ਪਹਿਲੇ ਤੁਸੀਂ ਦੱਸੀ ਜਾਏ, ਕਿਉਂਕਿ ਅਸੀਂ ਪਹਿਲੇ ਵੀ ਇੱਕ ਦਿਨ ਤਸਵੀਰਾਂ ਦਿਖਾ ਲਈਆਂ ਸੀ ਕਿ ਇਹ ਤੁਸੀਂ ਬੰਨ੍ਹ ਜਿਹੜਾ ਟੁੱਟ ਚੁੱਕਾ ਤੇ ਇਹਦਾ ਪਾਣੀ ਵਧਣ ਦੇ ਨਾਲ ਇੱਕ ਵਾਰ ਫੇਰ ਪਾਣੀ ਜਿਹੜਾ ਹੈਗਾ ਪਿੰਡ ਦੇ ਵਿੱਚ ਜਾਣਾ ਸ਼ੁਰੂ ਹੋ ਗਿਆ ਤੇ ਪਿੰਡ ਦੇ ਲੋਕ ਜਿਹੜੇ ਡਾਢੇ ਪਰੇਸ਼ਾਨ ਨੇ। ਲੋਕਾਂ ਦਾ ਕਹਿਣਾ ਹੈਗਾ ਕਿ ਕੱਲ ਹੀ ਇੱਥੇ punjab ਦੇ ਪ੍ਰਿੰਸੀਪਲ ਸੈਕਟਰੀ ਸਾਹਿਬ ਆਏ ਸੀ, ਉਹਨਾਂ ਨੇ ਇਸ ਧੂਸੀ ਦਾ ਮੌਕਾ ਦੇਖਿਆ ਤੇ ਕੀ ਆਦੇਸ਼ ਜਾਰੀ ਕੀਤੇ ਨੇ ਇਹ ਅਸੀਂ ਪਿੰਡ ਦੇ ਲੋਕਾਂ ਕੋਲੋਂ ਜਾਣਾਂਗੇ। ਸਾਡੇ ਨਾਲ ਪਿੰਡ ਦੇ ਵਸਨੀਕ ਹੈਗੇ ਨੇ, ਆਓ ਉਹਨਾਂ ਤੋਂ ਜਾਣਦੇ ਹਾਂ।
ਮੈਂ ਦੱਸਣਾ ਚਾਹੁੰਦਾ ਕਿ ਇਹ ਪਾਣੀ ਦੇ ਨਾਲ ਰੋਜ਼ ਪਾਣੀ ਦਾ ਡਰ ਦੇ ਕਾਰਨ ਲੋਕੀ ਪਲਾਨ ਕਰ ਜਾਂਦੇ ਨੇ ਪਿੰਡ ਵਿੱਚ, ਰਾਤ ਨੂੰ ਰਾਤ ਛੱਡ ਜਾਂਦੇ ਨੇ। ਅਸੀਂ ਸਰਕਾਰ ਨੂੰ ਇਹੀ ਬਾਰ-ਬਾਰ ਬੇਨਤੀ ਕੀਤੀ ਹੈ। ਪਹਿਲੇ ਵੀ ਕੱਲ ਸਾਡੇ ਚੀਫ ਸੈਕਟਰੀ ਸਾਹਿਬ ਆਏ ਸੀ, ਨਾਲ ਉਹਨਾਂ ਦੇ ਚੀਫ ਸੈਕਟਰੀ ਡਰੇਨਸ ਕ੍ਰਿਸ਼ਨ ਕੁਮਾਰ ਜੀ ਵੀ ਆਏ ਸੀ। ਉਹਨਾਂ ਨੂੰ ਵੀ ਅਸੀਂ ਇਹੀ ਬੇਨਤੀ ਕੀਤੀ ਹੈ ਵੀ ਇਹ ਤੁਸੀਂ ਬੰਨ ਜਿਹੜਾ ਬਣਾਇਆ ਹੋਇਆ ਬਹੁਤ ਹੀ ਕਮਜ਼ੋਰ ਹੈ ਤੇ ਇਹਦੀ ਨਾ ਹੀ ਬਹੁਤ ਲੰਬੇ ਸਮੇਂ ਤੋਂ ਜਿਹੜੀ ਹੈ ਉਹਦੀ ਰਿਪੇਅਰ ਹੋਈ ਹੈ। ਇਹ ਤੁਸੀਂ ਬੰਨ ਜੀਟੀ ਰੋਡ ਤੋਂ ਰੱਖ ਕੇ, ਜੀਟੀ ਰੋਡ ਤੋਂ ਲੈ ਕੇ ਇਸ ਨੂੰ ਬੰਨ ਨੂੰ ਨੌਸ਼ਹਿਰਾ ਪੱਤਨ ਤੱਕ ਜਿਹੜਾ ਕੰਪਲੀਟ ਕੀਤਾ ਜਾਵੇ, ਇਹਨੂੰ ਘੱਟੋ ਘੱਟ 5-5 7-7 ਫੁੱਟ ਉੱਚਾ ਕੀਤਾ ਜਾਵੇ ਔਰ ਦੋਨੇ ਸਾਈਡ ਤੋਂ ਇਹਦੀ ਪੈਚ ਵਰਕ ਕਰਕੇ ਇਸ ਤੁਸੀਂ ਬੰਨ ਮਜ਼ਬੂਤ ਕੀਤਾ ਜਾਵੇ, ਤਾਂ ਜੋ ਇਹ ਜਿੰਨੇ ਇਸ ਪਿੰਡ ਦੇ ਇਸ ਧੁੱਸੀ ਬੰਨ੍ਹ ਤੋਂ ਹੇਠਾਂ ਪਿੰਡ ਰਹਿੰਦੇ ਨੇ, ਉਹਨਾਂ ਦਾ ਬਚਾਅ ਹੋ ਸਕੇ।
ਮੈਂ ਤੁਹਾਡੇ ਮਾਧਿਅਮ ਦੇ ਦੁਆਰਾ ਇਹ ਕੜੇ ਸ਼ਬਦਾਂ ਦੇ ਵਿੱਚ ਪ੍ਰਸ਼ਾਸਨ ਨੂੰ ਵੀ ਕਹਿਣਾ ਆ, ਕਿਉਂਕਿ ਕਿਸੇ ਇੱਕ ਅਧਿਕਾਰੀ ਦੀ, ਡਰੇਨ ਵਿਭਾਗ ਦੇ ਅਧਿਕਾਰੀ ਦੀ ਦੇਖਿਆ ਕਿ 4 ਦਿਨ 5 ਦਿਨ ਪਹਿਲੇ ਇੱਕ ਵੱਡੀ ਜਿਹੜੀ ਚੇਨ ਵਾਲੀ ਪੋਕਲੈਂਡ ਹੈਗੀ ਆ, ਉਹ ਹੱਦ ਬਸਤ 418 ਦੇ ਵਿੱਚ ਖੜੀ ਰਹੀ ਆ। ਉਹ ਸਿਰਫ ਇੱਕ ਦਿਖਾਣ ਨੂੰ ਹੀ ਖੜੀ ਸੀਗੀ ਉੱਥੇ। ਕਿ ਡਰੇਨ ਵਿਭਾਗ ਦੇ ਇੱਕ ਅਧਿਕਾਰੀ ਨੇ, ਇੱਕ ਮੈਂ ਬਾਈਟ ਸੁਣ ਰਿਹਾ ਸੀਗਾ ਕਿਸੇ ਚੈਨਲ ਦੀ, ਇੱਥੋਂ ਦਾ ਸੰਬੰਧਿਤ ਸੀਗੇ, ਉਹਨਾਂ ਨੇ ਕਿਹਾ ਜੀ ਪਾਣੀ ਜਿਹੜਾ ਧੁੱਸੀ ਬੰਨ ਤੋਂ, ਇਹ ਧੁੱਸੀ ਬੰਨ ਟੁੱਟਿਆ ਨਹੀਂ ਹੈ, ਇਹ ਧੁੱਸੀ ਬੰਨ ਓਵਰਫਲੋ ਹੋਇਆ ਆ। ਅਸੀਂ ਪੁਆਇੰਟ ਤੇ ਖੜੇ ਆ, 4-5 ਪਾੜ ਪੈ ਗਏ ਆ ਔਰ ਸੰਬੰਧਿਤ ਵਿਭਾਗ ਕਹਿ ਰਿਹਾ ਆ ਕਿ ਓਵਰਟੋਪ ਹੋਇਆ ਆ, ਘਰਾਂ ਦੇ ਵਿੱਚ ਪਾਣੀ ਨਹੀਂ ਵੜਿਆ। ਅਸੀਂ ਉਹਨਾਂ ਅਧਿਕਾਰੀਆਂ ਨੂੰ ਵੀ ਕਹਿਣਾ ਚਾਹੁੰਦੇ ਆ ਸੰਬੰਧਿਤ ਵਿਭਾਗ ਦੇ ਵੀ ਆ ਕੇ ਦੇਖੋ ਘਰਾਂ 'ਚ ਪਾਣੀ ਵੜਿਆ ਕਿ ਨਹੀਂ, ਘਰਾਂ ਦੀ ਜਿਹੜੀ ਆ ਹਾਲਤ ਕੀ ਆ, ਘਰਾਂ ਦੇ ਵਿੱਚ ਜਿਹੜਾ ਸਤੀਗ੍ਰਸਤ ਹੋ ਗਏ ਆ ਘਰ, ਉਹਨਾਂ ਦੀ ਹਾਲਤ ਕੀ ਹੈਗੀ ਆ। ਮੈਂ ਬੇਨਤੀ ਕਰਾਂਗਾ ਕਿ ਘਰਾਂ ਦਾ ਜਿਹੜਾ ਹੈਗਾ ਆ ਉਹਦੀ ਵੀ ਮਾਲੀ ਜਿਹੜੀ ਸਹਾਇਤਾ ਮਿਲਣੀ ਚਾਹੀਦੀ ਆ।
ਸਰਕਾਰ ਤੋਂ ਇਹ ਗੱਲ ਦੀ ਮੰਗ ਕਰਦੇ ਹਾਂ ਵੀ ਫੌਰਨ ਤੌਰ ਤੇ ਉਸ ਦੀ ਸਪੈਸ਼ਲ ਗਿਰਦਾਵਰੀ ਕਰਵਾ ਕੇ ਉਸ ਫਸਲ ਦਾ 100%, ਕਿਉਂਕਿ ਸਾਡੀ ਫਸਲ ਦਾ ਜਿਹੜਾ ਉਹਨੂੰ ਪਾਲਣ ਵਾਸਤੇ 40 ਤੋਂ 50 ਹਜ਼ਾਰ ਰੁਪਏ ਖਰਚਾ ਹੁੰਦਾ ਹੈ, ਤੇ ਅਸੀਂ ਚਾਹੁੰਦੇ ਹਾਂ ਵੀ ਘੱਟੋ ਘੱਟ ਸਰਕਾਰ ਉਸ ਨੂੰ 100% ਜਿਹੜਾ ਉਹਦਾ ਫਸਲ ਦਾ ਜਿਹੜਾ ਮੁਆਵਜ਼ਾ ਦੇਵੇ।
100% ਜਿਹੜਾ ਹੈਗਾ ਉਸ ਦਾ ਮੁਆਵਜ਼ਾ ਦੇ, ਕਿਉਂ ਲੋਕ ਜਿਹੜੇ ਹੈਗੇ ਬੜੇ ਪਰੇਸ਼ਾਨ ਨੇ ਔਰ ਲੋਕ ਉਡੀਕ ਕਰ ਰਹੇ ਨੇ ਕਿ ਕਦੋਂ, ਜਦੋਂ ਵੀ ਕੋਈ ਮੰਤਰੀ ਆਂਦਾ ਹੈ, ਇੱਥੋਂ ਬਾਹਰੋਂ ਹੀ ਝਾਕੀ ਮਾਰ ਕੇ ਚਲੇ ਜਾਂਦਾ ਹੈ, ਪਰ ਲੋਕਾਂ ਨਾਲ ਪਹੁੰਚ ਨਹੀਂ ਬਣਾਈ ਜਾਂਦੀ। ਅਸੀਂ ਵੀ ਸਰਕਾਰ ਅੱਗੇ ਦਰਖਾਸਤ ਕਰਾਂਗੇ ਕਿ ਜਿਹੜੇ ਧੁੱਸੀ ਬੰਨ ਇਹ ਹੈਗਾ, ਇਹ ਜਿਹੜਾ ਹੈਗਾ ਹਲੇੜ ਜਨਾਰਦਨ ਕੋਲੀਆਂ ਨੂੰ ਲੱਗਦਾ, ਇਹ ਲੱਗਦੇ ਪਿੰਡ ਜਿਹੜੇ ਹੈਗੇ ਆ, ਪੰਜ ਛੇ ਪਿੰਡ ਲਗਾਤਾਰ ਲੱਗਦੇ, ਉੱਥੋਂ ਤਿੰਨ ਜਗ੍ਹਾ ਤੋਂ ਪਾੜ ਪਿਆ ਹੋਇਆ ਤੇ ਇੱਕ ਵੀ ਧੁੱਸੀ ਬੰਨ ਜਿਹੜਾ ਅਜੇ ਨਹੀਂ ਪੂਰਿਆ ਗਿਆ ਤੇ ਨਹੀਂ ਬਣਾਇਆ ਗਿਆ। ਇਹਦੇ ਨਾਲ ਪਾਣੀ ਵਧਣ ਦੇ ਕਾਰਨ ਜਿਹੜਾ ਹੈਗਾ ਬਾਰ-ਬਾਰ ਪਾਣੀ ਪਿੰਡਾਂ ਦੇ ਵਿੱਚ ਵੜ ਰਿਹਾ ਹੈ, ਜਿਹਦੇ ਨਾਲ ਸੱਪ, ਕੀੜੇ, ਹੋਰ ਕਈ ਚੀਜ਼ਾਂ ਜਿਹੜੀਆਂ ਇਹ ਲੋਕਾਂ ਦੇ ਘਰਾਂ ਦੇ ਵਿੱਚ ਵੜ ਰਹੀਆਂ, ਬਿਮਾਰੀ ਫੈਲਣ ਦਾ ਡਰ ਬਣਿਆ ਹੋਇਆ ਹੈ ਤੇ ਇਸ ਕਰਕੇ ਸਰਕਾਰ ਨੂੰ ਇਹਦੇ ਵੱਲ ਇੱਕ ਝਾਤ ਮਾਰਨ ਦੀ ਜ਼ਰੂਰਤ ਹੈ। ਕੈਮਰਾਮੈਨ ਲਕਸ਼ਮਣ ਬੰਟੀ ਦੇ ਨਾਲ ਤਰਸੇਮ ਪੱਪੂ, PTC news, Hoshiarpur.